ਇਹ 11 ਤਰੀਕ ਤੋਂ ਅਸੀਂ ਜਿਹੜਾ ਸਮੂਹਿਕ ਛੁੱਟੀ ਤੇ ਨੇ ਪੂਰੇ ਪੰਜਾਬ 'ਚ ਬਿਜਲੀ ਕੰਮ। ਇਹ ਮੰਗਾਂ ਜਿਹੜੀਆਂ ਸਾਡੀਆਂ, ਅਸੀਂ 11 ਅਪ੍ਰੈਲ ਨੂੰ ਮੰਗ ਪੱਤਰ ਦਿੱਤਾ ਹੈ। 11 ਅਪ੍ਰੈਲ ਤੋਂ ਹੁਣ ਤੱਕ ਸਾਡੀਆਂ ਚਾਰ ਮੀਟਿੰਗਾਂ ਜਿਹੜੀਆਂ ਹੋ ਚੁੱਕੀਆਂ ਨੇ।
ਪੂਰੇ ਪੰਜਾਬ ਦੇ ਵਿੱਚ ਬਿਜਲੀ ਵਿਭਾਗ ਦੇ ਕਰਮਚਾਰੀਆਂ ਵੱਲੋਂ ਧਰਨਾ ਦਿੱਤਾ ਜਾ ਰਿਹਾ, ਜਿੱਥੇ ਕਿ ਜਿਹੜੇ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਸਰਕਾਰ ਦੇ ਖਿਲਾਫ। ਮੁੱਖ ਮੰਗਾਂ ਰੱਖੀਆਂ ਗਈਆਂ ਨੇ, ਜਿਸ ਦੀ ਲਿਸਟ ਬਣਾ ਕੇ ਪਹਿਲਾਂ ਪੰਜਾਬ ਭਵਨ ਦੇ ਵਿੱਚ ਮੀਟਿੰਗ ਵੀ ਇੱਕ ਰੱਖੀ ਗਈ ਸੀਗੀ, ਜਿੱਥੇ ਵਿੱਤ ਮੰਤਰੀ ਨਾਲ ਦੇ ਨਾਲ ਜਿਹੜੇ ਬਿਜਲੀ ਮੰਤਰੀ ਉਹਨਾਂ ਨਾਲ ਵੀ ਮੀਟਿੰਗ ਕੀਤੀ ਗਈ, ਚਰਚਾ ਕੀਤੀ ਗਈ, ਲੇਕਿਨ ਉਸ ਤੋਂ ਬਾਅਦ ਵੀ ਜਿਹੜੀ ਇਹਨਾਂ ਦੀਆਂ ਮੰਗਾਂ ਹਜੇ ਨਹੀਂ ਮੰਨੀਆਂ ਗਈਆਂ। ਜਿਹੜਾ ਲਗਾਤਾਰ ਅੱਜ ਤੀਸਰਾ ਦਿਨ ਆ ਧਰਨੇ ਤੇ ਬੈਠੇ ਇਹਨਾਂ ਦੇ ਕਰਮਚਾਰੀ ਜਿਹੜੇ ਨਾਅਰੇਬਾਜ਼ੀ ਕਰ ਰਹੇ ਨੇ, ਕਿਉਂ ਇੰਨਾ ਰੋਸ ਦੇਖਣ ਨੂੰ ਮਿਲ ਰਿਹਾ ਇਹਨਾਂ ਕਰਮਚਾਰੀਆਂ ਦੇ ਵਿੱਚ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਲਗਾਤਾਰ ਦੇਖ ਰਹੇ ਹਾਂ ਧਰਨੇ ਲਗਾਏ ਜਾ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਜਿਹੜਾ ਇੱਕ ਬਿਜਲੀ ਵਿਭਾਗ ਵੱਲੋਂ ਇਹ ਮੋਰਚਾ ਖੋਲ੍ਹ ਦਿੱਤਾ ਗਿਆ। ਕੀ ਮੰਗਾਂ ਸੀਗੀਆਂ, ਕਦੋਂ ਤੋਂ ਇਹ ਧਰਨੇ ਦੀ ਸ਼ੁਰੂਆਤ ਕੀਤੀ ਗਈ ਹੈ?
ਇਹ 11 ਤਰੀਕ ਤੋਂ ਅਸੀਂ ਜਿਹੜਾ ਸਮੂਹਿਕ ਛੁੱਟੀ ਤੇ ਨੇ ਪੂਰੇ ਪੰਜਾਬ 'ਚ ਬਿਜਲੀ ਕੰਮ। ਤੇ ਇਹ ਮੰਗਾਂ ਜਿਹੜੀਆਂ ਸਾਡੀਆਂ, ਅਸੀਂ 11 ਅਪ੍ਰੈਲ ਨੂੰ ਮੰਗ ਪੱਤਰ ਦਿੱਤਾ ਹੈ। 11 ਅਪ੍ਰੈਲ ਤੋਂ ਹੁਣ ਤੱਕ ਸਾਡੀਆਂ ਚਾਰ ਮੀਟਿੰਗਾਂ ਜਿਹੜੀਆਂ ਹੋ ਚੁੱਕੀਆਂ ਨੇ। ਤਿੰਨ ਮੀਟਿੰਗਾਂ ਸਾਡੀਆਂ ਅਦਾਰੇ ਦੀ ਮੈਨੇਜਮੈਂਟ ਦੇ ਨਾਲ ਹੋਈਆਂ ਨੇ ਤੇ ਇੱਕ ਮੀਟਿੰਗ ਜਿਹੜੀ ਆ ਮਾਨਯੋਗ ਖਜ਼ਾਨਾ ਮੰਤਰੀ, ਮਾਨਯੋਗ ਬਿਜਲੀ ਮੰਤਰੀ, ਉਹਨਾਂ ਦੀ ਪ੍ਰਧਾਨਗੀ ਹੇਠ ਜਿਹੜੀ ਅਦਾਰੇ ਦੀ ਮੈਨੇਜਮੈਂਟ ਆ ਉਹਦੇ ਨਾਲ ਹੋਈ ਆ। ਸਾਰੀਆਂ ਹੀ ਮੀਟਿੰਗਾਂ ਜਿਹੜੀਆਂ ਉਹ 6 ਅਗਸਤ ਦੀ ਮੀਟਿੰਗ ਤੋਂ ਬਿਨਾਂ ਬਾਕੀ ਦੀਆਂ ਤਿੰਨ ਮੀਟਿੰਗਾਂ ਜਿਹੜੀਆਂ ਉਹ ਸਕਸੈਸਫੁਲ ਹੋਈਆਂ ਨੇ। ਉਹਦੇ 'ਚ ਬੜਾ ਵਧੀਆ ਤਰੀਕੇ ਦੇ ਨਾਲ ਵਿਚਾਰ ਚਰਚਾ ਹੋਈ ਆ। ਮੰਗਾਂ ਸਾਡੀਆਂ ਵੈਸੇ ਜ਼ਿਆਦੀਆਂ ਨੇ। ਸਾਨੂੰ ਕਿਹਾ ਗਿਆ ਵੀ ਸ਼ਾਰਟ ਮੰਗ ਪੱਤਰ ਤਿਆਰ ਕਰ ਲਓ, ਜਿਹੜੀਆਂ ਬਹੁਤ ਮਹੱਤਵਪੂਰਨ ਆ, ਜ਼ਰੂਰੀ ਉਹ ਕਰ ਲਓ। ਉਹ ਅਸੀਂ 25 ਚੁਣੀਆਂ, ਜਿਹਦੇ 'ਚ ਸਾਡੀ ਬਹੁਤ ਅਹਿਮ ਮੰਗ ਆ ਨਵੀਂ ਭਰਤੀ ਦੀ, ਕਿਉਂਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਵੀ ਬਹੁਤ ਆ ਤੇ ਇਹ ਅਦਾਰਾ ਜਿਹੜਾ ਭਾਂ ਭਾਂ ਕਰਨ ਦਿਆ, ਖਾਲੀ ਆ ਦਫ਼ਤਰ ਜਿਹੜੇ ਆ ਉਹ ਉਹਨਾਂ 'ਚ ਉੱਲੂ ਬੋਲਦੇ ਆ। ਤੇ ਅਸੀਂ ਸਮਝਦੇ ਆ ਵੀ ਇਹ ਇਸ ਤਰ੍ਹਾਂ ਦਾ ਅਦਾਰਾ ਵੀ ਇੱਥੇ ਇੰਪਲਾਈਜ਼ ਤੋਂ ਬਿਨਾਂ ਲੋਕਾਂ ਨੂੰ ਬਿਜਲੀ ਨਹੀਂ ਦਿੱਤੀ ਜਾ ਸਕਦੀ ਤੇ ਕੋਈ ਕੰਪਿਊਟਰ ਨਾਲ ਬਿਜਲੀ ਨਹੀਂ ਜਾ ਸਕਦੀ ਲੋਕਾਂ ਕੋਲ। ਤੇ ਉਹ ਮੰਨਿਆ ਗਿਆ ਵੀ 11,000 ਭਰਤੀ ਕਰ ਦਿੰਦੇ ਆ। ਇਹਦੇ ਤੋਂ ਇਲਾਵਾ ਸਾਡੇ ਕੱਚੇ ਕਾਮੇ ਨੇ, ਇਹਦੇ ਤੋਂ ਇਲਾਵਾ ਸਾਡੇ ਸ਼ਲੇਸ਼ੀ ਵਾਲੇ ਨੇ, ਜਿਨ੍ਹਾਂ ਨੂੰ 12% ਵਿਆਜ ਜਾਨ ਕੱਢਣ ਵਾਲਾ, ਕਿਸੇ ਤਰ੍ਹਾਂ ਵੀ ਇਹ ਤਰਕਸੰਗਤ ਨਹੀਂ, ਪਰ ਮੈਨੇਜਮੈਂਟ ਗੱਲ ਸੁਣਦੀ ਨਹੀਂ। ਉਹ ਸਾਨੂੰ ਖਰਾਬ ਕੀਤਾ ਜਾ ਰਿਹਾ ਵੀ ਕਦੀ ਇਹ ਕੈਬਨਿਟ ਜਿਹੜੀ ਆ ਮੀਟਿੰਗ ਹੋਏਗੀ ਉਹਦੇ 'ਚ ਪਾਸ ਹੋਏਗਾ, ਕਦੀ ਇਹ ਮੰਗਾਂ ਸਾਡੀਆਂ ਕੁਛ ਨੂੰ ਜਿਹੜਾ ਫਾਈਨੈਂਸ ਡਿਪਾਰਟਮੈਂਟ ਦੇ ਨਾਲ ਜੋੜ ਦਿੱਤਾ ਜਾਂਦਾ ਤੇ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਮੈਨੇਜਮੈਂਟ ਦੇ ਹੱਥ ਵੱਸ ਆ ਉਹ ਵੀ ਨਹੀਂ ਕਰਦੇ। ਅਸੀਂ ਤੁਹਾਡੀ ਜਾਣਕਾਰੀ ਹਿੱਤ ਦੱਸਣਾ ਚਾਹੁੰਦੇ ਕਿ ਜਦੋਂ ਸਾਡੀ 2 ਜੂਨ ਨੂੰ ਮੀਟਿੰਗ ਹੋਈ ਆ ਮਾਨਯੋਗ ਬਿਜਲੀ ਮੰਤਰੀ ਸਾਹਿਬ ਦੀ ਪ੍ਰਧਾਨਗੀ ਹੇਠ ਮੋਹਾਲੀ ਦੇ ਵਿੱਚ, ਉਦੋਂ ਚਰਚਾ ਹੋਈ ਤੇ ਮੰਗਾਂ ਸਾਰੀਆਂ ਸਹਿਮਤੀ ਪ੍ਰਗਟ ਕੀਤੀ ਗਈ। ਉਹਦੇ ਤੋਂ ਬਾਅਦ ਸਾਡੀ ਇੱਕ ਮੀਟਿੰਗ ਹੁੰਦੀ ਆ ਜਿਹੜੀ ਬੜੀ ਹਾਈ ਪਾਵਰ ਉਹ ਮੀਟਿੰਗ ਗਿਣੀ ਜਾਂਦੀ ਆ, ਉਹ ਬੋਰਡ ਆਫ ਡਾਇਰੈਕਟਰ ਦੀ ਆ, ਸ਼ਾਰਟ ਦੇ ਵਿੱਚ ਉਹਨੂੰ ਕਹਿੰਦੇ ਆ BOD।
ਉਹਦੇ ਕੋਲ ਪਾਵਰ ਆ ਕਿ ਉਹ ਜਿਹੜੇ ਮਸਲੇ ਵਿਚਾਰੇ ਆ, ਜਦੋਂ ਸਾਡਾ ਡਿਪਾਰਟਮੈਂਟ ਉੱਥੇ ਜਾ ਕੇ ਉਹ ਮਸਲੇ ਰੱਖਦਾ ਏਜੰਡਾ ਬਣਾ ਕੇ ਤੇ ਉਹ ਉਹਦੇ ਤੇ ਵਿਚਾਰ ਕਰਕੇ ਉਹਨੂੰ ਪਾਸ ਕਰੇ ਚਾਹੇ ਫੇਲ ਕਰੇ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਪੰਜਾਬ ਦੀ ਸਰਕਾਰ ਨੂੰ ਤੇ ਮੈਨੇਜਮੈਂਟ ਨੂੰ, ਪੰਜਾਬ ਦੇ ਲੋਕਾਂ ਨੂੰ, ਬਿਜਲੀ ਖਪਤਕਾਰਾਂ ਨੂੰ ਕਿ ਜਦੋਂ 2 ਜੂਨ ਨੂੰ ਸਾਡੇ ਨਾਲ ਚਰਚਾ ਕਰ ਲਈ ਤੇ 6 ਅਗਸਤ ਨੂੰ BOD ਦੀ ਮੀਟਿੰਗ ਹੋਈ ਆ, ਜਿਹੜੀ ਹੁਣ ਸਾਨੂੰ ਕਿਹਾ ਜਾਂਦਾ ਵੀ ਜਿਹੜੇ ਤੁਹਾਡੇ ਹੁਣ ਮਸਲੇ ਆ ਨਾ, ਇਹ ਅਗਲੀ BOD 'ਚ ਵਿਚਾਰਾਂਗੇ। ਅਸੀਂ ਕਹਿੰਦੇ ਹਾਂ ਜਿਹੜੀ 6 ਅਗਸਤ ਨੂੰ BOD ਹੋਈ ਆ, ਉਹਦੇ 'ਚ ਸਾਡਾ ਕਿਹੜਾ ਮਸਲਾ ਖੜਿਆ?
ਮੁੱਖ ਮੁੱਦੇ ਕੀ ਰੱਖੇ ਗਏ ਨੇ? ਕਿਉਂਕਿ ਦਫ਼ਤਰ ਨੂੰ ਲੈ ਕੇ ਕਹਿੰਦੇ ਕਿ ਤੁਸੀਂ ਕੁਝ ਮੰਗਾਂ ਰੱਖੀਆਂ ਨੇ, ਬਿਲਡਿੰਗਾਂ ਨੂੰ ਲੈ ਕੇ ਰੱਖੀਆਂ ਗਈਆਂ ਨੇ। ਜਿਹੜੀਆਂ ਮੁੱਖ ਤੌਰ ਤੇ ਮੰਗਾਂ ਕੀ ਸੀਗੀਆਂ ਵਿਭਾਗ ਦੀਆਂ, ਜਿਸ ਨੂੰ ਲੈ ਕੇ ਅੱਜ ਵੀ ਤੁਸੀਂ ਧਰਨੇ ਤੇ ਬੈਠੇ ਹੋ?
ਅਸੀਂ ਤੁਹਾਨੂੰ ਦੱਸਿਆ ਨਵੀਂ ਭਰਤੀ ਜਿਹੜੀ ਇਹ ਬਹੁਤ ਮਹੱਤਵਪੂਰਨ ਮੰਗ ਆ। ਇਹਦੇ ਤੋਂ ਇਲਾਵਾ ਸਾਡੇ ਨਵੇਂ ਬੱਚੇ ਆ ਜਿਹੜੇ ਇੱਥੇ ਆ ਰਹੇ ਆ ਅਦਾਰੇ ਦੇ ਵਿੱਚ, ਉਹਨਾਂ ਦੇ 17/7/20 ਤੋਂ ਬਾਅਦ ਸੱਤਵਾਂ ਤਨਖਾਹ ਕਮਿਸ਼ਨ ਜਿਹੜਾ ਉਹ ਲਾਗੂ ਕੀਤਾ। RTM ਤੋਂ ਏਲਮ ਬਣੇ ਆ, ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ, ਉਹਨਾਂ ਦੀਆਂ ਤਨਖਾਹਾਂ ਘਟਾਤੀਆਂ। ਇਸੇ ਤਰ੍ਹਾਂ ਵਰਕਚਾਰਜ 15-15 ਸਾਲ ਦੀ ਨੌਕਰੀ ਕਰਕੇ ਸਹਾਇਕ ਲਾਈਨਮੈਨ ਬਣੇ ਨੇ, ਉਹਨਾਂ ਦੀਆਂ ਤਨਖਾਹਾਂ ਘਟਾਤੀਆਂ। ਇਸੇ ਤਰ੍ਹਾਂ ਜਿਹੜੇ ਸ਼ਲੇਸ਼ਿਮ ਵਾਲੀ ਗੱਲ ਵੀ ਕੀਤੀ ਆ, ਉਹਨਾਂ ਦਾ ਮਸਲਾ। ਇਸੇ ਤਰ੍ਹਾਂ ਸਾਡੇ ਕੋਈ ਜਿਹੜੇ ਤਰੱਕੀਆਂ ਦੇ ਕੋਈ ਮਸਲੇ ਨੇ ਜਿੱਥੇ ਕਿਸੇ ਨਾ ਕਿਤੇ ਵਿਤਕਰਾ ਹੁੰਦਾ, ਕੁਝ ਸਾਡੀਆਂ ਇਦਾਂ ਦੀਆਂ ਕੈਟਾਗਰੀਆਂ ਜਿਹਦੀ ਤਰੱਕੀ ਹੁੰਦੀ ਨਹੀਂ। ਸਾਡੇ ਕੋਲ ਜੂਨੀਅਰ ਮੀਟਰ ਰੀਡਰ ਨੇ, ਸਾਰੇ ਪੰਜਾਬ 'ਚ 10 ਨੇ, ਉਹ ਵਿਚਾਰੇ ਜੂਨੀਅਰ ਮੀਟਰ ਰੀਡਰ ਰਿਟਾਇਰ ਹੋ ਗਏ ਆ। ਅਸੀਂ ਆਨੇ ਕੋਈ ਉਹਨਾਂ ਨੂੰ LDC ਬਣਾ ਦਿਓ, ਸਾਰੇ ਪੰਜਾਬ 'ਚ 10। ਇਹ ਕਿੱਡੀ ਕੁ ਗੱਲ ਆ ਵੀ ਉਹਨਾਂ ਨੂੰ ਇੱਕ ਤਰੱਕੀ ਦੇ ਦਿਓ ਕਿ ਉਦਾਂ ਹੀ ਚੱਲ ਜਾਣਗੇ ਸਿਪਾਹੀ ਦੇ ਸਿਪਾਹੀ ਘਰ ਨੂੰ। ਇਦਾਂ ਕਰਕੇ ਨਿੱਕੇ ਨਿੱਕੇ ਸਾਡੇ ਜਿਹੜੇ ਮਸਲੇ ਨੇ ਤੇ ਉਹ ਕੋਈ ਬਹੁਤ ਮਹੱਤਵਪੂਰਨ ਨੇ ਤੇ ਕੋਈ ਬਹੁਤ ਛੋਟੇ ਨੇ। 25 ਨੇ ਟੋਟਲ, ਜਿਹਦੇ 'ਚ ਬਿਲਡਿੰਗਾਂ ਵੀ ਆਉਂਦੀਆਂ। ਹੁਣ ਬਿਲਡਿੰਗਾਂ ਮੈਂ ਨਹੀਂ ਸਮਝਦਾ ਵੀ ਇਹ ਯੂਨੀਅਨ ਦਾ ਕੰਮ ਆ ਵੀ ਯੂਨੀਅਨ ਨਾਅਰੇ ਮਾਰੇ ਵੀ ਬਿਲਡਿੰਗ ਚੋਂਦੀ ਆ ਜੀ, ਇਹਨੂੰ ਬੰਦ ਕਰੋ ਜੀ ਬਰਸਾਤਾਂ ਦੇ ਦਿਨਾਂ 'ਚ। ਇੱਥੇ ਫਰਨੀਚਰ ਨਹੀਂ ਹੈਗਾ ਜੀ, ਫਰਨੀਚਰ ਦੇ ਯੂਨੀਅਨ ਦਾ ਕੰਮ ਆ ਜੀ? ਇਹ ਸਰਕਾਰਾਂ ਦਾ ਕੰਮ ਹੈ, ਮੈਨੇਜਮੈਂਟਾਂ ਦਾ ਕੰਮ ਆ ਕਿ ਆਪਣੇ EMPLOYEE ਨੂੰ ਚੰਗਾ ਵਾਤਾਵਰਨ ਦੇਣਾ ਕੰਮ ਕਰਨ ਲਈ। ਜਿੱਥੇ ਪਾਣੀ ਨਹੀਂ ਪੀਣ ਲਈ, ਜਿੱਥੇ ਵਾਸ਼ਰੂਮ ਨਹੀਂ ਹੈਗੇ ਲੇਡੀਜ਼ ਲਈ, ਅਸੀਂ ਸਮਝ ਤੁਸੀਂ ਝਾਤੀ ਮਾਰ ਲਓ, ਜਿੱਥੇ ਅਸੀਂ ਖੜੇ ਆ ਇੱਥੇ ਵਾਸ਼ਰੂਮ ਹੈਗੇ ਆ, ਤੁਸੀਂ ਜਾ ਕੇ ਝਾਤੀ ਮਾਰੋ ਵੀ ਕੀ ਇਦੋਂ ਚੰਗੇ ਤੇ ਵਾਸ਼ਰੂਮ ਮੇਰਾ ਖਿਆਲ ਬੱਸ ਅੱਡਿਆਂ ਤੇ ਬਣੇ ਅੱਜ ਕੱਲ੍ਹ। ਤੇ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਤੁਹਾਡੇ ਮਾਧਿਅਮ ਰਾਹੀਂ ਤੇ ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਅਸੀਂ ਅੱਜ ਫੈਸਲਾ ਕਰਕੇ, ਮੀਟਿੰਗ ਕਰਕੇ ਤੇ ਅਸੀਂ ਜਿਹੜੀ ਆ ਇਹ ਸਮੂਹਿਕ ਛੁੱਟੀ ਆ 14 ਤੇ 15 2 ਦਿਨ ਦੀ ਵਧਾਤੀ ਆ। ਵਿਚਾਲੇ ਆ ਆਜ਼ਾਦੀ ਦਾ ਦਿਹਾੜਾ। ਅਸੀਂ ਕਿਸੇ ਕਿਸਮ ਦਾ ਆਜ਼ਾਦੀ ਸਾਡੇ ਪੁਰਖਿਆਂ ਨੇ ਲਈ ਆ, ਇਹ ਜਿਹੜੇ ਹਕੂਮਤਾਂ ਕਰਨ ਦੇ ਇਹਨਾਂ ਦਾ ਉਹਦੇ 'ਚ ਕੋਈ ਰੋਲ ਨਹੀਂ। ਲੋਕਾਂ ਨੇ ਫਾਂਸੀਆਂ ਝੂਲੀਆਂ, ਕਾਲੇ ਪਾਣੀ ਦੀਆਂ ਜੇਲ੍ਹਾਂ ਕੱਟੀਆਂ। ਅਸੀਂ ਕਾਲੇ ਪਾਣੀ ਦੀ ਜੇਲ੍ਹ ਵੇਖ ਕੇ ਆਏ ਆ, ਸਾਨੂੰ ਪਤਾ ਵੀ ਉਹ ਕਿਹੋ ਜਿਹੀ ਜੇਲ੍ਹ ਆ। ਇਸ ਕਰਕੇ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਹੜੇ ਮਸਲੇ ਮੰਨੇ ਆ ਉਹਨੂੰ ਲਾਗੂ ਕਰੋ, ਨਹੀਂ ਤਾਂ ਅਸੀਂ 2 ਦਿਨ ਹੋਰ ਸਮੂਹਿਕ ਛੁੱਟੀ ਤੇ ਜਾਵਾਂਗੇ। ਉਹਦੇ ਲਈ ਜਿਹੜੀ ਲੋਕਾਂ ਦੀ ਸਪਲਾਈ ਬੰਦ ਹੋ ਰਹੀ ਆ ਜਾਂ ਟਰਾਂਸਫਾਰਮਰ ਨਹੀਂ ਬਦਲੇ ਜਾ ਰਹੇ ਜਾਂ ਤਾਰਾਂ ਟੁੱਟ ਕੇ ਜ਼ਮੀਨ ਤੇ ਪਈਆਂ ਨੇ, ਉਹ ਅਸੀਂ ਪੰਜਾਬ ਦੇ ਖਪਤਕਾਰਾਂ ਨੂੰ ਉਹਨਾਂ ਤੋਂ ਮਾਫੀ ਮੰਗਦੇ ਆ, ਉਹਨਾਂ ਤੋਂ ਅਪੀਲ ਕਰਦੇ ਆ ਕਿ ਇਹ ਸਾਨੂੰ ਜਾਣ ਬੁੱਝ ਕੇ ਸੜਕਾਂ ਤੇ ਰੋਲਿਆ ਜਾ ਰਿਹਾ, ਟਕਰਾਅ ਦਾ ਮਾਹੌਲ ਤਿਆਰ ਕੀਤਾ ਜਾ ਰਿਹਾ। ਇੱਕ ਤੁਹਾਡੇ ਮਾਧਿਅਮ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ, ਸਾਡਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਸਿਵਲ ਤੇ ਪੁਲਿਸ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਕਿ ਝੰਡਾ ਸਾਡਾ, ਅਸੀਂ ਝੰਡੇ ਦਾ ਸਨਮਾਨ ਕਰਨ ਦਾ ਸਾਨੂੰ ਪਤਾ, ਅਸੀਂ ਆਪਣੇ ਮਸਲਿਆਂ ਲਈ ਆਵਾਜ਼ ਬੁਲੰਦ ਕਰ ਰਹੇ ਹਾਂ। ਅਸੀਂ 15 ਤਰੀਕ ਨੂੰ ਇਸੇ ਜਗ੍ਹਾ ਤੇ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਅਸੀਂ ਆਪਣਾ ਪ੍ਰੋਟੈਸਟ ਕਰਾਂਗੇ। ਸਾਡਾ ਉੱਥੇ ਖੱਲਰ ਜਿਹੜਾ ਸਮਾਗਮ ਆ, ਸਾਡਾ ਉਹਦੇ 'ਚ ਖੱਲਰ ਪਾਉਣ ਦਾ ਕੋਈ ਮਕਸਦ ਨਹੀਂ, ਲੇਕਿਨ ਅਸੀਂ ਆਪਣੀ ਆਵਾਜ਼ ਜ਼ਰੂਰ ਬੁਲੰਦ ਕਰਾਂਗੇ। ਅਸੀਂ ਆਜ਼ਾਦੀ ਦੇ ਦਿਹਾੜੇ ਤੇ ਕਾਲੇ ਝੰਡਿਆਂ ਨਾਲ ਮਾਰਚ ਕਰਾਂਗੇ, ਸਰਕਾਰ ਨੂੰ ਇਹ ਕਹਿਣ ਲਈ ਕਿ ਤੁਸੀਂ ਬੋਲੇ ਕਿਉਂ ਹੋਏ ਜੇ, ਸਾਡੀ ਗੱਲ ਸੁਣੀ ਆ ਤੁਸਾਂ ਤੇ ਇਹਨੂੰ ਲਾਗੂ ਕਰੋ। ਜਿਹੜੇ ਸਾਡੇ ਅਦਾਰੇ ਦੇ ਸੀਐਮਡੀ ਸਾਹਿਬ ਨੇ, ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਦੇ ਆ ਵੀ ਜਿੱਦ ਦੇ ਨਾਲ ਮਸਲੇ ਵਿਗੜ ਜਾਂਦੇ ਆ। ਮਸਲੇ ਹਮੇਸ਼ਾ ਟੇਬਲ ਟਾਕ ਰਾਹੀਂ ਤੇ ਆਪਸੀ ਗੱਲਬਾਤ ਰਾਹੀਂ ਹੱਲ ਹੁੰਦੇ ਆ। ਗੱਲਬਾਤ ਬਹੁਤ ਹੋ ਚੁੱਕੀ ਆ, ਹੁਣ ਸਾਡੇ ਮਸਲੇ ਜਿਹੜੇ ਉਹਨਾਂ ਨੂੰ ਲਾਗੂ ਕੀਤਾ ਜਾਵੇ।
ਪ੍ਰਧਾਨ ਜੀ, ਤੀਸਰੀ ਸਰਕਾਰ ਆਪਾਂ ਦੇਖ ਰਹੇ ਹਾਂ, ਮੰਗਾਂ ਇਹ ਤੇ ਹੈ ਨਹੀਂ ਕਿ ਇਸੇ ਸਾਲ ਖੜੀਆਂ ਹੋਈਆਂ ਜਾਂ ਪਿਛਲੇ ਸਾਲ ਖੜੀਆਂ ਹੋਈਆਂ, ਬੜੇ ਸਾਲਾਂ ਤੋਂ ਇਹ ਮੰਗਾਂ ਨੇ। ਪਹਿਲਾਂ ਵੀ ਕਈ ਸਰਕਾਰਾਂ ਰਹੀਆਂ, ਅੱਜ ਤੱਕ ਕਿਸੇ ਵੀ ਸਰਕਾਰ ਨੇ, ਕਿਸੇ ਵੀ ਮੁੱਖ ਮੰਤਰੀ ਨੇ, ਕਿਸੇ ਵੀ ਕੈਬਨਿਟ ਮੰਤਰੀ ਨੇ ਮੰਗਾਂ ਨੂੰ ਨਹੀਂ ਮੰਨਿਆ ਜਾਂ ਅਮਲ 'ਚ ਨਹੀਂ ਆਈਆਂ। ਕਿਉਂ ਇੰਨੇ ਲਗਾਤਾਰ ਇਸ ਤਰੀਕੇ ਦੇ ਜਿਹੜੇ ਮਸਲੇ ਲਗਾਤਾਰ ਖੜੇ ਹੋ ਰਹੇ?
ਦੇਖੋ, ਰੋਟੀ ਰੋਜ਼ ਖਾਂਦੇ ਆ, ਮਹਿੰਗਾਈ ਰੋਜ਼ ਵੱਧਦੀ ਆ ਤੇ ਇਹ ਮਸਲੇ ਰੋਜ਼ ਬਣਦੇ ਆ। ਇਹਨਾਂ ਦਾ ਸਰਕਾਰਾਂ ਨਾਲ ਕੋਈ ਸੰਬੰਧ ਨਹੀਂ, ਸਰਕਾਰ ਕਿਸੇ ਦੀ ਵੀ ਹੋਵੇ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ, 27 ਤੋਂ ਬਾਅਦ ਇਹਨਾਂ ਦੀ ਹੋ ਜੇ ਤੇ ਤਾਂ ਵੀ ਠੀਕ ਆ, ਜੇ ਹੋਰ ਕਿਸੇ ਦੀ ਹੋਵੇ ਤੇ ਸਾਨੂੰ ਉਹਦੇ ਨਾਲ ਵੀ ਲੜਨਾ ਪੈਣਾ। ਅਸੀਂ ਪਿਛਲੇ ਜਿਹੜਾ 24 ਸਾਲ ਆ, 2024 ਦਾ ਸਾਲ, ਉਹਦੇ ਚ ਅਸੀਂ ਜਨਵਰੀ ਦੇ ਵਿੱਚ ਮੰਗ ਪੱਤਰ ਦਿੱਤਾ ਸੀ ਤੇ ਸਤੰਬਰ ਦੇ ਵਿੱਚ ਸਾਡਾ ਪੂਰਾ ਜ਼ੋਰ ਲਵਾ ਕੇ ਇਸੇ ਤਰ੍ਹਾਂ 4 ਦਿਨ ਦੀ ਸਮੂਹਿਕ ਛੁੱਟੀ ਤੋਂ ਬਾਅਦ ਸਾਡੀਆਂ ਮੰਗਾਂ ਪ੍ਰਵਾਨ ਹੋਈਆਂ, ਪਰ ਸਾਰੀਆਂ ਮੰਗਾਂ ਕਦੀ ਵੀ ਨਹੀਂ ਮੰਨੀਆਂ ਜਾਂਦੀਆਂ। ਅਸੀਂ ਅਮਨ ਪੂਰਵਕ ਤਰੀਕੇ ਨਾਲ ਅਸੀਂ ਕਿਹਾ ਮਾਨਯੋਗ ਖਜ਼ਾਨਾ ਮੰਤਰੀ ਸਾਹਿਬ ਨੂੰ ਵੀ ਇਹ ਸਾਡੇ ਨਾਲ ਮਹੀਨੇ ਬਾਅਦ ਮੀਟਿੰਗ ਕਰਨ ਤੇ ਜਿਹੜੀਆਂ ਮੰਗਾਂ ਲਾਗੂ ਕੀਤੀਆਂ ਜਾ ਸਕਦੀਆਂ ਉਹਨੂੰ ਕਰਨ। ਇਹਨੂੰ ਕਿਉਂ ਜਿਹੜੀ ਇਹ ਪੰਡ ਬੰਨ੍ਹਦੇ ਆ ਜਾਣ ਬੁੱਝ ਕੇ ਲਮਕਾ ਕੇ।
ਬਿਜਲੀ ਦੇ ਅੱਜ ਵੀ ਲੋਕਾਂ ਦੀ ਮੰਗਾਂ ਹੈਗੀਆਂ ਨੇ, ਅੱਜ ਵੀ ਕੱਟ ਲੱਗ ਰਹੇ ਆ, ਲੋਕ ਡੇਲੀ ਫੋਨ ਕਰਦੇ ਆ, ਕਈਆਂ ਇਲਾਕਿਆਂ 'ਚ ਬਿਜਲੀ ਨਹੀਂ ਆਉਂਦੀ, ਕਈਆਂ ਜਗ੍ਹਾ ਤੇ ਰਾਤ ਨੂੰ ਕੱਟ ਲੱਗ ਜਾਂਦੇ, ਲੋਕ ਗਰਮੀਆਂ 'ਚ ਸੌਂਦੇ ਆ। ਹਜੇ ਵੀ ਉਸ ਤਰੀਕੇ ਦੇ ਮਸਲੇ ਚੱਲ ਰਹੇ ਨੇ, ਲੇਕਿਨ ਦੂਸਰੇ ਪਾਸੇ ਦਾਅਵੇ ਹਰੇਕ ਸਰਕਾਰ ਕਰਦੀ ਹੈ। ਚਾਹੇ ਅੱਜ ਨੌਕਰੀਆਂ ਨੂੰ ਤੁਸੀਂ ਗੱਲ ਕੀਤੀ, ਨਵੀਂ ਭਰਤੀਆਂ ਦੀ ਗੱਲ ਹੁੰਦੀ ਹੈ, ਸਰਕਾਰ ਲਗਾਤਾਰ ਕਹਿ ਰਹੀ ਨੌਕਰੀਆਂ ਵੀ ਦੇ ਰਹੇ ਆ, ਲਗਾਤਾਰ ਬਿਜਲੀ ਵੀ ਪੂਰੀ ਪਹੁੰਚਦੀ ਹੈ, ਸਾਰਾ ਕੁਝ ਸਹੀ ਤਰੀਕੇ ਨਾਲ ਚੱਲ ਰਿਹਾ, ਫਿਰ ਤੁਹਾਡੇ ਧਰਨੇ, ਫਿਰ ਲੋਕਾਂ ਦੀਆਂ ਮੰਗਾਂ, ਫਿਰ ਉਹ ਕਿੱਥੇ ਖੜਦੀਆਂ ਨੇ?
ਦੇਖੋ ਜੀ, ਸਰਕਾਰਾਂ ਦੇ ਹਮੇਸ਼ਾ ਇਹੋ ਗੱਲ ਹੁੰਦੀ ਆ ਵੀ ਸਾਡੇ ਸੰਘਰਸ਼ ਨੂੰ ਤਾਰਪੀਡੋ ਕਰਨ ਵਾਸਤੇ ਇਹ ਗੱਲਾਂ ਕਰਦੇ ਆ। ਤੁਸੀਂ ਆਪ ਦੇਖ ਲਓ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਲੰਮੇ ਲੰਮੇ ਤੌਰ ਤੇ ਬਿਜਲੀ ਬੰਦ ਰਹਿੰਦੀ ਆ, ਕੱਟ ਲੱਗਦੇ ਆ। ਉਹਦਾ ਕਾਰਨ ਇਹ ਆ ਵੀ ਜਿਹੜੀ ਉੱਥੇ ਬੰਦਿਆਂ ਨੂੰ ਬਿਠਾਇਆ ਡਿਊਟੀਆਂ ਤੇ, ਉਹ ਕਲਰਕ ਆ ਸਾਥੀ ਸਾਡੇ। ਕਈ ਸਾਥੀ ਇਹੋ ਜਿਹੇ ਆ ਜਿਨ੍ਹਾਂ ਨੂੰ ਬਿਜਲੀ ਘਰ ਚਲਾਉਣ ਵਾਸਤੇ ਕੋਈ ਨੌਲੇਜ ਨਹੀਂ ਹੈ। ਉਹਨਾਂ ਨਾਲ ਜੇ ਕੋਈ ਹਾਦਸਾ ਵਾਪਰ ਜਾਂਦਾ ਤੇ ਉਹ ਵੀ ਬਹੁਤ ਮੰਦਭਾਗੀ ਗੱਲ ਹੋਏਗੀ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਉਹ ਵੀ ਆਪ ਸਮੂਹਕ ਛੁੱਟੀ ਭਰਨ ਤਾਂ ਜੋ ਬੋਰਡ ਮੈਨੇਜਮੈਂਟ ਤੋਂ ਸਾਡੀਆਂ ਜਿਹੜੀਆਂ ਮੰਗਾਂ ਉਹ ਮਨਵਾਈਆਂ ਜਾ ਸਕਣ।
ਇੱਕ ਤੁਸੀਂ ਸ਼ਹੀਦ ਦੀ ਗੱਲ ਕੀਤੀ ਕਿ ਦਰਜਾ ਦਿੱਤਾ ਜਾਣਾ ਚਾਹੀਦਾ ਹੈ, 1 ਕਰੋੜ ਰੁਪਈਆ ਜਿਹੜਾ ਬਣਦਾ ਮੁਆਵਜ਼ਾ ਵੀ ਦਿੱਤਾ ਜਾਣਾ ਚਾਹੀਦਾ ਜੇਕਰ ਕਿਸੇ ਦੀ ਇਸ ਤਰੀਕੇ ਨਾਲ ਹਾਦਸਾ ਹੋ ਜਾਂਦਾ, ਜਾਨ ਚਲ ਜਾਂਦੀ ਔਨ ਡਿਊਟੀ, ਉਹ ਸਾਰਾ ਕੀ ਮਸਲਾ ਹੈਗਾ?
ਦੇਖੋ ਜੀ, ਇਹ ਫੌਜ ਜਦੋਂ ਲੜਦੀ ਆ ਦੇਸ਼ ਦੀ, ਉਹ ਦੇਸ਼ ਵਾਸਤੇ ਲੜਦੀ ਆ। ਅਸੀਂ ਜਿਹੜੇ ਮੁਲਾਜ਼ਮ ਆ, ਅਸੀਂ ਵੀ ਲੋਕਾਂ ਦੀ ਸਹੂਲੀਅਤ ਵਾਸਤੇ ਕੰਮ ਕਰਦੇ ਆ। ਜਦੋਂ ਵੀ ਕਿਸੇ ਨਾ ਕਿਸੇ ਪਾਸਿਓਂ ਸਪਲਾਈ ਆ ਜਾਂਦੀ ਆ, ਸਾਡਾ ਸਾਥੀ ਜਿਹੜਾ ਸਾਡੇ ਤੋਂ ਵਿਛੜ ਜਾਂਦਾ ਹੈ, ਅਸੀਂ ਉਹਦੇ ਵਾਸਤੇ ਮੰਗ ਕਰਦੇ ਹਾਂ ਵੀ ਇੱਕ ਤਾਂ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਦੂਜਾ ਉਹਨੂੰ 1 ਕਰੋੜ ਦੀ ਮੁਆਵਜ਼ਾ ਰਾਸ਼ੀ ਆ ਜਿਹੜੀ ਉਹ ਦਿੱਤੀ ਜਾਵੇ, ਕਿਉਂਕਿ ਉਹਦੇ ਪਰਿਵਾਰ ਦੇ ਵਿੱਚ ਪਾਲਣ ਪੋਸ਼ਣ ਵਾਲਾ ਉਸ ਤੋਂ ਇਲਾਵਾ ਹੋਰ ਕੋਈ ਨਹੀਂ ਹੁੰਦਾ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮੰਗਾਂ ਦੇ ਉੱਤੇ ਸਰਕਾਰ ਦੇ ਨਾਲ ਡਿਸਕਸ ਵੀ ਹੋਈ ਹੈ, ਉਹਨਾਂ ਨੂੰ ਵਿਸ਼ਵਾਸ ਵੀ ਦਿਵਾਇਆ ਹੈ। ਪਿੱਛੇ ਇਹਨਾਂ ਮੰਗ ਸਾਡੀ ਇਸ ਨੂੰ ਪ੍ਰਵਾਨ ਕਰਦੇ ਹੋਏ ਉਹਨਾਂ ਨੂੰ 30 ਲੱਖ ਰੁਪਏ ਦੀ ਮੁਆਵਜ਼ੇ ਦੀ ਗੱਲ ਕੀਤੀ ਸੀਗੀ। ਜੇ ਉਹ 30 ਲੱਖ ਮੰਨ ਲਿਆ ਹੈ, it means ਵੀ ਸਾਡੀਆਂ ਮੰਗਾਂ ਜਾਇਜ਼ ਨੇ। ਜੇ ਸਾਡੀਆਂ ਮੰਗਾਂ ਜਾਇਜ਼ ਨਾ ਹੋਣ ਤੇ ਸਰਕਾਰਾਂ ਕਿਉਂ ਮੰਨਦੀਆਂ? ਸਾਡੀਆਂ ਹਮੇਸ਼ਾ ਹੀ ਮੰਗਾਂ ਜਿਹੜੀਆਂ ਉਹ ਲੋਕਾਂ ਦੇ ਹਿੱਤਾਂ ਵਿੱਚ ਆ। ਅਸੀਂ ਲੋਕਾਂ ਵਾਸਤੇ ਲੜਦੇ ਆ, ਲੋਕਾਂ ਦੀ ਅਗਵਾਈ ਕਰਦੇ ਆ, ਕਿਉਂਕਿ ਅਸੀਂ ਸਾਫ਼ ਸੁਥਰਾ ਪ੍ਰਸ਼ਾਸਨ ਆਮ ਪਬਲਿਕ ਨੂੰ ਵੀ ਦੇ ਸਕੀਏ ਤੇ ਆਪਣੇ ਮੁਲਾਜ਼ਮ ਸਾਥੀਆਂ ਨੂੰ।
ਕਿ ਜਿਹੜਾ ਬਿਜਲੀ ਵਿਭਾਗ ਹੈ ਲੋਕ ਪੱਖੀ ਵਿਭਾਗ ਹੁੰਦਾ ਹੈ, ਕਿਉਂਕਿ ਲੋਕਾਂ ਨੇ, ਸੰਗਤ ਨੇ ਆਪਣੇ ਕੰਮ ਕਰਾਉਣੇ ਹੁੰਦੇ ਆ। ਜਿਸ ਤਰੀਕੇ ਨਾਲ ਹੁਣ ਗਰਮੀ ਵੱਧ ਰਹੀ ਹੈ, ਤੁਸੀਂ ਧਰਨਿਆਂ ਤੇ ਬੈਠੇ ਹੋ, ਲਗਾਤਾਰ ਧਰਨਾ ਚੱਲ ਰਿਹਾ ਹੈ, ਕਿੰਨੇ ਦਿਨ ਹੋਰ ਹਜੇ ਧਰਨਾ ਚੱਲੇਗਾ? ਕਿੰਨੀ ਕੁ ਹਜੇ ਹੋਰ ਸੰਘਰਸ਼ ਜਿਹੜਾ ਤੁਸੀਂ ਵਿੱਢ ਸਕਦੇ ਹੋ, ਜਿਹੜੀ ਤੁਸੀਂ ਇੱਥੇ ਸਾਰੀ ਟੀਮ ਬੈਠੀ ਹੋ, ਵਿਭਾਗ ਬੈਠਾ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ 11 ਤਰੀਕ ਤੋਂ ਲੈ ਕੇ ਪ੍ਰੋਟੈਸਟ ਚੱਲ ਰਿਹਾ ਹੈ, ਅੱਜ ਅਸੀਂ ਉਹਨੂੰ 2 ਦਿਨ ਵਾਸਤੇ ਹੋਰ ਵਧਾ ਦਿੱਤਾ ਹੈ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਹੋਰ ਵੀ ਵੱਧ ਸਕਦਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਮੰਗਾਂ ਦੇ ਵਿੱਚ ਆਪ ਮੁੱਖ ਮੰਤਰੀ ਦਖਲਅੰਦਾਜ਼ੀ ਕਰਕੇ ਇਹਨਾਂ ਨੂੰ ਪ੍ਰਵਾਨ ਕਰਵਾਵੇ, ਕਿਉਂਕਿ ਮੰਨ ਲਈਆਂ ਗਈਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਨ ਦਾ ਮਸਲਾ, ਅਸੀਂ ਲਾਗੂ ਕਰਾਉਣ ਵਾਸਤੇ ਲੜਾਈ ਦੇ ਰਹੇ ਹਾਂ। ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨਾ ਨਹੀਂ ਚਾਹੁੰਦੇ, ਅਸੀਂ ਡਿਊਟੀਆਂ ਤੇ ਆਉਣ ਨੂੰ ਤਿਆਰ ਹਾਂ, ਪਰ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਤੱਕ ਅਸੀਂ ਸੰਘਰਸ਼ ਦੇ ਰਾਹ ਤੇ।
ਵਿੱਤ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਸੀਗੀ, ਜਿਹੜਾ ਖਰਚਾ ਸੀਗਾ ਜਾਂ ਜਿਹੜਾ ਇਹਦੇ ਲਈ ਬਜਟ ਚਾਹੀਦਾ ਹੁੰਦਾ ਹੈ, ਕੀ ਉਸ ਦੀ ਪ੍ਰਵਾਨਗੀ ਦਿੱਤੀ ਗਈ ਸੀਗੀ ਜੋ ਖਰਚਾ ਹੁੰਦਾ ਉਸ ਦੀ? ਕਿਉਂਕਿ ਅੱਜ ਵੀ ਕਹਿੰਦੇ ਕਈਆਂ ਵਿਭਾਗਾਂ ਕੋਲੋਂ ਜਿਹੜੇ ਪੈਸੇ ਮੰਗਵਾਏ ਗਏ ਨੇ, ਤਕਰੀਬਨ 1450 ਕਰੋੜ ਰੁਪਇਆ ਸਰਕਾਰ ਨੇ ਵਾਪਸ ਮੰਗਵਾਇਆ, ਜਿਹਦੇ ਵਿੱਚ ਵੱਡੇ ਕਈ ਜਿਹੜੇ ਵਿਭਾਗ ਆਉਂਦੇ ਨੇ, ਜਿਹਦੇ ਵਿੱਚ ਫੂਡ ਦਾ ਵੀ ਆਉਂਦਾ, ਜਿਹਦੇ ਵਿੱਚ ਹੋਰ ਵੀ ਕਈ ਵੱਡੇ ਵੱਡੇ ਅਦਾਰੇ ਜੁੜੇ ਨੇ। ਕੀ ਉਸ ਵੇਲੇ ਇਜਾਜ਼ਤ ਦਿੱਤੀ ਗਈ ਹੈ? ਕਿਉਂਕਿ ਉਸ ਵੇਲੇ ਹਰਭਜਨ ਸਿੰਘ ਈਟੀਓ ਬਿਜਲੀ ਮੰਤਰੀ ਮੌਜੂਦ ਸੀਗੇ, ਵਿੱਤ ਮੰਤਰੀ ਮੌਜੂਦ ਸੀਗੇ, ਕੀ ਉਹਨਾਂ ਨੇ ਮੰਗਾਂ ਨੂੰ ਵਾਜਬ ਠਹਿਰਾਉਂਦੇ ਹੋਇਆ ਜਿਹੜਾ ਫੰਡ ਜਾਰੀ ਕਰਨ ਦੀ ਗੱਲ ਕੀਤੀ ਸੀਗੀ?
ਦੇਖੋ ਜੀ, ਫੰਡ ਜਿਹੜਾ ਸਰਕਾਰਾਂ ਕੋਲੋਂ ਆਉਣਾ ਉਹ ਅਲੱਗ ਗੱਲ ਆ। ਸਾਡੇ ਬਿਜਲੀ ਮੰਤਰੀ ਸਾਹਿਬ ਨੇ ਹੁਣ ਤੱਕ ਦੀ ਸਟੇਟਮੈਂਟ ਦੇਖ ਲਓ, ਉਹਨਾਂ ਕਿਹਾ ਵੀ ਬਿਜਲੀ ਬੋਰਡ ਬਿਲਕੁਲ ਮੁਨਾਫੇ ਦੇ ਵਿੱਚ ਹੈ। ਜੇ ਮੁਨਾਫੇ ਦੇ ਵਿੱਚ ਹੈ ਤੇ ਸਾਡੀਆਂ ਮੰਗਾਂ ਤੇ ਗੌਰ ਕਿਉਂ ਨਹੀਂ ਕੀਤਾ ਜਾ ਰਿਹਾ? ਸਾਡੀਆਂ ਤਾਂ ਬਹੁਤ ਜ਼ਿਆਦੀਆਂ ਕੋਈ ਵੱਡੀਆਂ ਡਿਮਾਂਡਾਂ ਨਹੀਂ ਗੀਆਂ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਹੱਕ ਬਣਦੇ ਆ ਉਹੀ ਸਾਨੂੰ ਦਿੱਤੇ ਜਾਣ। ਇਸ ਤੋਂ ਇਲਾਵਾ ਤਾਂ ਸਾਡੀ ਕੋਈ ਮੰਗ ਨਹੀਂ ਹੈਗੀ। ਮੰਗਾਂ ਪ੍ਰਵਾਨ ਕਰ ਲਈਆਂ, ਜਦੋਂ ਖਜ਼ਾਨਾ ਮੰਤਰੀ ਵਿੱਚ ਬੈਠ ਕੇ ਇਹ ਸਮਝ ਲਵੇ ਵੀ ਮੰਗਾਂ ਸਹੀ ਨੇ, ਜਾਇਜ਼ ਨੇ, ਪ੍ਰਵਾਨ ਨੇ, ਤੇ ਫਿਰ ਉਹਨਾਂ ਨੂੰ ਲਾਗੂ ਕਰਨ 'ਚ ਕੀ ਮੁਸ਼ਕਲ ਆ ਰਹੀ ਆ? ਇਹੀ ਗੱਲ ਆ ਵੀ ਇਹਨਾਂ ਦੀ ਸਾਡੇ ਜਦੋਂ ਮੀਟਿੰਗ ਹੋਈ ਆ, ਉਹਦੇ ਵਿੱਚ ਬਿਜਲੀ ਮੰਤਰੀ ਸਾਹਿਬ ਤੇ ਖਜ਼ਾਨਾ ਮੰਤਰੀ ਸਾਹਿਬ ਨੇ ਕਿਹਾ ਸੀਗਾ ਵੀ ਇਹਨਾਂ ਨੂੰ ਲਿਖ ਕੇ ਦੇ ਦਿੱਤਾ ਜਾਵੇ, ਪਰ ਸੀਐਮਡੀ ਸਾਹਿਬ ਵੱਲੋਂ ਲਿਖ ਕੇ ਨਹੀਂ ਦਿੱਤਾ ਗਿਆ। ਰਾਤ 12, 12:30 ਵਜੇ ਤੱਕ ਅਸੀਂ ਉਹਨਾਂ ਦੀ ਵੇਟ ਕਰਦੇ ਰਹੇ ਹਾਂ। ਉਸ ਤੋਂ ਬਾਅਦ ਅਸੀਂ ਧਰਨੇ ਦਾ, ਸੰਘਰਸ਼ ਦਾ ਐਲਾਨ ਕੀਤਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
Thank you ਜੀ।
ਬਿਲਕੁਲ। ਸੋ ਇਹ ਬਿਜਲੀ ਵਿਭਾਗ ਦੇ ਕਰਮਚਾਰੀ ਜਿਨ੍ਹਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ ਅੱਜ ਬਿਜਲੀ ਦਫ਼ਤਰ ਦੇ ਬਾਹਰ ਹੀ, ਜਿਹੜਾ ਬਿਜਲੀ ਬੋਰਡ ਦਾ ਦਫ਼ਤਰ ਹੁੰਦਾ ਉਸ ਦੇ ਬਾਹਰ ਹੀ ਧਰਨਾ ਦਿੱਤਾ ਜਾ ਰਿਹਾ ਹੈ। ਵਿਭਾਗ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਨੇ, ਸਵਾਲ ਖੜੇ ਕੀਤੇ ਜਾ ਰਹੇ ਨੇ। ਮੀਟਿੰਗ ਵੀ ਹੋਈ ਸੀਗੀ ਮੋਹਾਲੀ ਦੇ ਵਿੱਚ, ਸੋ ਉਸ ਨੂੰ ਲੈ ਕੇ ਚਰਚਾ ਵੀ ਕੀਤੀ ਗਈ, ਲੇਕਿਨ ਸਵਾਲ ਖੜੇ ਹੋ ਰਹੇ ਨੇ ਕਿ ਜੇਕਰ ਮੰਗਾਂ ਦੇ ਉੱਪਰ ਜਿਹੜੀਆਂ ਸਹਿਮਤੀ ਬਣ ਗਈ ਸੀਗੀ, ਕਿਉਂ ਹਜੇ ਤੱਕ ਲਾਗੂ ਨਹੀਂ ਕੀਤੀਆਂ ਜਾ ਰਹੀਆਂ? ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਲੇਕਿਨ ਹਜੇ ਤੱਕ ਉਹ ਮੰਗਾਂ ਉੱਥੇ ਦੀਆਂ ਉੱਥੇ ਖੜੀਆਂ ਨੇ। ਕਿੰਨੇ ਦਿਨ ਇਹ ਧਰਨਿਆਂ ਤੇ ਬੈਠਦੇ ਨੇ, ਕਿਉਂਕਿ ਇਹਨਾਂ ਦਾ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਗਰਮੀ ਇੰਨੀ ਹੈ ਜਿੱਥੇ ਕਿ ਲੋਕ ਅੱਜ ਏਸੀ ਦੇ ਬਿਨਾਂ ਰਹਿ ਨਹੀਂ ਪਾ ਰਹੇ, ਕਿੱਥੇ ਉਹਨਾਂ ਨੂੰ ਪੱਖਿਆਂ ਤੋਂ ਵੀ ਅੱਜ ਵਾਂਝੇ ਨਾ ਹੋਣਾ ਪਵੇ, ਅੱਜ ਗਰਮੀ ਦੇ ਵਿੱਚ ਇਸ ਤਰੀਕੇ ਨਾਲ ਲੋਕਾਂ ਨੂੰ ਘਰਾਂ ਦੇ ਵਿੱਚ ਬੈਠਣਾ ਨਾ ਪਵੇ। ਸੋ ਇਸ ਨੂੰ ਲੈ ਕੇ ਵੱਡੇ ਸਵਾਲ ਨੇ ਲੋਕਾਂ ਦੇ ਮਨ ਦੇ ਵਿੱਚ। ਹੁਣ ਕਿਤੇ ਨਾ ਕਿਤੇ ਸਵਾਲ ਹੈ ਕਿ ਜੇਕਰ ਇਸ ਤਰੀਕੇ ਨਾਲ ਕਰਮਚਾਰੀ ਧਰਨਿਆਂ ਤੇ ਹੋਣਗੇ, ਜੇਕਰ ਬਿਜਲੀ ਨਹੀਂ ਆਉਂਦੀ ਤੇ ਅਸੀਂ ਕਿੱਧਰ ਜਾਵਾਂਗੇ? ਬਹੁਤ ਸਾਰੇ ਕੰਮ ਜਿਹੜੇ ਰੁਕ ਜਾਣਗੇ। ਸੋ ਦੇਖਣਾ ਹੋਵੇਗਾ ਕਿੰਨੇ ਦਿਨ ਧਰਨਾ ਚੱਲਦਾ ਹੈ, ਕੋਈ ਵੱਡਾ ਅਧਿਕਾਰੀ ਆ ਕੇ ਮਿਲਦਾ ਜਾਂ ਨਹੀਂ ਮਿਲਦਾ। 15 ਅਗਸਤ ਨੂੰ ਵੀ ਕਈ ਮੰਤਰੀ ਆਉਣੇ ਹੁੰਦੇ ਨੇ, ਕੀ ਸਹਿਮਤੀ ਬਣ ਪਾਉਂਦੀ ਹੈ, ਜਿਹੜੀਆਂ ਮੰਗਾਂ ਲਾਗੂ ਹੁੰਦੀਆਂ ਨੇ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਸੀਂ ਦੇਖ ਰਹੇ ਹੋ On Air, ਮੈਂ ਦਾਨਿਸ਼ ਗੁਪਤਾ, ਤਰਨਤਾਰਨ।